ਸਾਡੀ ਬੰਦ ਲੱਗਾ ਇਹ ਗੱਡੀ।
ਪਿੱਛੋਂ ਵੀ ਤਾਂ ਆਉਂਦਿਆ ਭੈਣ ਤੇਲ ਦਾ ਹੀ ਆਉਂਦਾ। ਪਹਿਲਾਂ ਬੱਸ ਕੁੱਟਿਆ ਥੱਲੇ ਹੀ ਜਾਂਦਾ ਯਾਰ, ਪਿੱਛੋਂ ਵੀ ਇਦਾਂ ਹੀ ਆਉਂਦਿਆ ਏ ਭੈਣ
ਦੂਜੇ ਪਾਸੇ ਆਉਂਦਿਆ, ਇਹਦਾ ਹੱਥ ਕਿਸੇ ਪਾਸੇ, ਬੱਸ
ਜਾਣ ਕੇ ਪਾਸੇ ਮਗਰ ਦੀ ਲਾਲ ਪਿੱਛੋਂ ਤੋਂ ਹੀ ਆਉਂਦਿਆ ਏ। ਉਹ ਗੱਡੀ ਬੰਦ ਕਰੀ ਕਾਲੂ ਓਏ, ਉਹ ਕਾਲੂ ਗੱਡੀ ਬੰਦ।
ਨਹੀਂ, ਗੱਡੀ ਸਾਈਡ ਤੋਂ
ਸਾਡੀ ਖਲੋਤੀ ਆਈ ਤੇ ਆਵੇ ਕਿੱਥੋਂ ਸਾਡੀ ਗੱਡੀ ਸਾਡੀ। ਯਾਰ ਗੱਡੀ ਪਹਿਲਾਂ ਕਰਦਾ ਹੁੰਦਾ ਬਚਾ ਹੋ ਗਿਆ ਪਹਿਲਾਂ ਭੈਣ।
ਕਰੋ ਸਾਈਡ ਤੇ ਯਾਰ, ਆਹ ਦੇਖ ਸਕਦੇ ਹੋ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ ਨੇ।